ਹਨਾ? ਹੋਰ ਬਾਬੇ, ਕੀ ਹਾਲ ਆ? ਕੀ ਲੱਗਦੀ ਤੁਹਾਡੀ ਇਹ? ਕੀ ਲੱਗਦੀ ਤੁਹਾਡੀ? ਨਹੀਂ, ਆਪਾਂ ਤੁਹਾਨੂੰ ਮਾੜਾ ਚੰਗਾ ਥੋੜੀ ਕੁਝ ਕਿਹਾ ਮੈਂ, ਲੱਗਦੀ ਕੀ ਆ ਤੁਹਾਡੀ?
ਇਹ ਆਪਣੀ ਬਾਬਾ ਜੀ ਜਿਵੇਂ ਸਰਦੀ ਆ ਵਿਚਾਰੀ ਗਰੀਬਣੀ।
ਅੱਛਾ, ਤੇ ਕਿੱਦਾਂ ਇਹਨਾਂ ਦਾ ਵੀ ਸਰਦਾ? ਮੰਨ ਲਓ ਜਿਵੇਂ ਇਹ ਵੀ ਬਿਮਾਰ ਵਾ, ਚਲੋ ਇੱਕ ਦੂਜੇ ਦਾ ਸਹਾਰਾ ਹੀ ਬਣੇ ਹਨਾ, ਜਿੱਦਾਂ ਮਰਜ਼ੀ ਆ ਹਨਾ। ਉਹਨੂੰ ਦਿਸਦਾ ਨਹੀਂ ਆ, ਇਹ ਵਿਚਾਰੀ ਦਾ ਇੱਕ ਹੱਥ ਨਹੀਂ ਹੈਗਾ ਜਾਂ ਹੁਣ ਬਿਮਾਰ ਵਾ, ਤੇ ਫਿਰ ਕਿੱਦਾਂ ਰੋਟੀ ਪਾਣੀ ਕਿੱਦਾਂ ਚੱਲਦਾ ਹੈ? ਵਾਹਿਗੁਰੂ। ਇਹ ਕਦੋਂ ਕਦੇ ਵੀਰ ਜੀ ਇੱਥੇ?
ਇਹ ਵਾਹਵਾ ਚਿਰ ਦੀ ਇੱਥੇ ਆਈ ਆ ਤੇ ਇੱਥੇ ਕੰਮ ਕੁਮ ਕਰਦੀ ਸੀ ਤੇ ਹੁਣ ਇਹ ਜ਼ਿਆਦਾ ਬਿਮਾਰ ਹੋਣ ਕਰਕੇ ਰਹਿ ਗਈ ਬਿਲਕੁਲ ਹੀ।
ਨਹੀਂ, ਵਾਹਵਾ ਚਿਰ ਕਿੰਨਾ ਕੁ ਚਿਰ ਹੋ ਗਿਆ?
ਮੈਂ ਕਿੰਨੇ ਸਾਲ ਹੋ ਗਏ ਤੈਨੂੰ ਇੱਥੇ ਆਈ ਨੂੰ?
ਇੱਥੇ ਆਨੂੰ ਹੋ ਗਈ 5-6 ਸਾਲ ਤਾਂ ਇੱਥੋਂ ਕੰਮ ਕੁਮ ਕਰਦੇ ਆ।
ਅੱਛਾ।
5-6 ਸਾਲ ਹੋ ਗਏ।
ਹਾਂਜੀ, ਤੇ ਸਾਰੇ ਕੋਈ ਰੱਖਦੀ ਆ, ਆਪ ਕੰਮ ਨਹੀਂ ਕਰਿਆ ਜਾਂਦੇ ਕਿਸੇ ਨੇ ਰੱਖਦੀ ਆ।
ਅੱਛਾ, ਕੰਮ ਹੀ ਕਰਾਈ ਜਾਂਦੇ ਤੇ ਰੱਖਦੇ ਨਹੀਂ ਕੋਈ?
ਹਾਂ, ਤੇ ਮੰਗ ਚਾਂਗ ਕੋ ਖਾ ਲੈਂਦੀ ਆ।
ਕੰਮ ਤਿੰਨਾਂ ਤਿੰਨਾਂ ਘਰਾਂ ਦਾ ਕਰਾਉਂਦੇ ਰਹੇ ਵਿਚਾਰੀ ਕੋਲ।
ਹਨਾ? ਅੱਛਾ, ਤੇ ਨਹੀਂ ਜਿਹੜੇ ਕੰਮ ਕਰਾਉਂਦੇ ਤੇ ਹੁਣ ਉਹਨਾਂ ਨੂੰ ਕਿਹਨੇ ਨਹੀਂ ਸਾਂਭਿਆ?
ਤੇ ਨਹੀਂ ਖਾਂਦਾ ਕੌਣ ਖਾਂਦਾ, ਬਿਮਾਰ ਆ ਤੇ ਹੋ ਗਿਆ ਸੀ।
ਕਿਸੇ ਨੇ ਸਾਂਭਦੀ। ਮਾਂ ਜਬ ਹੈਗਾ ਨਾ ਤਾਂ ਮਾਂ ਸਾਨੂੰ ਕਹਿੰਦੀ, ਆ ਜਾਓ ਪੁੱਤ, ਮੈਂ ਜੰਨਤ ਨਾ ਕਰ ਲੈਣੀ। ਤਾਂ ਮੈਂ ਜਬ ਮਾਂ ਪੂਰਾ ਹੋ ਗਈ ਨਾ ਪਿਛਲੇ ਸਾਲ, ਤਬ ਸੇ ਕਿਸੇ ਨੇ ਵੇਖਦੀ ਆ।
ਅੱਛਾ। ਤੇ ਵੀਰ ਜੀ, ਰਹਿੰਦੀ ਕਿੱਥੇ ਫਿਰ ਇਹ?
ਇੱਥੇ ਸ਼ਮਸ਼ਾਨ ਘਾਟ ਰਹਿੰਦੀ ਸੀ ਤੇ ਬਾਅਦ ਚ ਉਹਨਾਂ ਟੈਂਕੀ ਦੇ ਉੱਪਰ ਕਮਰਾ ਵਾ, ਇੱਕ ਬੰਦਾ ਅੰਨਾ ਵਾ ਉਹ।
ਤੁਹਾਡਾ ਭਲਾ ਜੇ। ਅੱਛਾ।
ਉਹ ਮੰਗ ਮੁੰਗ ਕੇ ਗੁਜ਼ਾਰਾ ਕਰਦਾ, ਉਹਦੇ ਘਰ ਬੈਠੀ ਆ। ਉਹ ਰਾਤ ਸ਼ਰਾਬ ਪੀ ਲੈਂਦਾ ਤੇ ਸੁੱਖਾ ਪੀ ਲੈਂਦਾ ਤੇ ਪੀ ਕੇ ਕੁੱਟਦਾ ਮਾਰਦਾ ਵੀ, ਗਾਲਾਂ ਕੱਢਦਾ, ਉਹ ਤੁਰਿਆ ਫਿਰਦਾ ਵੇ।
ਅੱਛਾ। ਵਾਹਿਗੁਰੂ। ਆਪ ਹੈ ਕਿੱਥੋਂ ਦੀ ਹੈ ਤੂੰ?
ਆਧਾਰ ਕਾਰਡ ਵਾ, ਹੁਣ ਤੇ ਆਧਾਰ ਕਾਰਡ
ਤੇਰਾ ਐਡਰੈਸ ਕਿੱਥੋਂ ਦਾ ਵਾ?
ਹੈਗਾ ਬਿਹਾਰ ਕੋ।
ਬਿਹਾਰ ਦਾ।
हाँ, ਆਧਾਰ ਕਾਰਡ ਨਹੀਂ ਹੈਗਾ।
ਉੱਥੋਂ ਉੱਥੋਂ ਕਦੋਂ ਕਦੀ ਆਈ ਆ?
ਆਧਾਰ ਕਾਰਡ ਕਿੱਥੋਂ ਦਾ ਹੋਣੇ ਦਾ?
ਬਿਹਾਰ ਤੋਂ ਕਦੋਂ ਕਦੀ ਆਈ ਆ?
यही 5-6 साल हो गए।
ਅੱਛਾ।
तो पिछले साल मेरा माँ मर गई ना, तो वहाँ गया वा तो कहे नहीं रखी उत्थे, कहंदी कि इसे जो जित्थों मांग चांग का खाना खा ले, लेकिन मैं नहीं रखना।
ਅੱਛਾ, ਤੈਨੂੰ ਉੱਥੇ ਰੱਖਿਆ ਹੀ ਨਹੀਂ ਆ? ਕਿਹਨੇ ਨਹੀਂ ਰੱਖਿਆ?
हाँ के
ਤੁਹਾਡੇ ਪਿਤਾ ਜੀ ਨੇ ਨਹੀਂ ਰੱਖਾ?
ਮੇਰਾ ਪਿਤਾਜੀ ਤੇ ਨਿੱਕੇ ਹੈ ਕਿ तो गुजर गए, तो मेरा माँ पाला पोसा।
ਓਕੇ, ਤੇ ਕੋਈ ਭਾਈ ਬਹਿਨ?
हाँ जी। ਉਹ ਸਭ ਕਿਸੇ ਨੇ ਦੇਖਦਾ, ਕਿਸੇ ਨੇ।
ਉਸ ਕਿਸੇ ਨੇ ਨਹੀਂ ਰੱਖਿਆ?
ਨਹੀਂ, ਕਹਿੰਦੇ ਜਾ ਜਿੱਥੇ ਮਰਜ਼ੀ ਜਾਣਾ ਜਾ। तो फिर ਅਸੀਂ ਆ ਗਏ मांग छांग को खाते खाते।
ਕੋਈ ਭਰਾ ਹੈਗਾ ਤੁਹਾਡਾ? ਕੋਈ ਭਰਾ, ਕੋਈ ਭੈਣ?
ਭੈਣ ਹੈਗਾ ਇੱਕ, ਤਾਂ ਉਹ ਵੀ ਨਹੀਂ ਦਿਖਦੀ, ਕਹਿੰਦੀ ਨਹੀਂ, ਮੇਰਾ ਘਰ ਵਾਲਾ ਝਗੜਾ ਕਰਦੀ, ਮੈਂ ਨਹੀਂ ਰੱਖਣਾ ਤੇਰਾ।
ਅੱਛਾ।
ਮੈਂ ਨਹੀਂ ਵੇਖਣਾ। ਤੇ ਜ਼ਿਆਦਾ ਬਿਮਾਰ ਹੋ ਗਈ ਤਾਂ ਕਿਸੇ ਨਹੀਂ ਦਿਖਦੀ, ਜਿੱਥੇ ਪਰਲ ਦੀ ਉੱਥੇ ਪਈ ਆ।
ਇਹ ਤੇ- ਤੇ ਨਹੀਂ, ਬਿਮਾਰ ਕੀ ਗੱਲ ਹੋ ਗਈ ਹੈ ਤੁਹਾਨੂੰ?
ਸਾਨੂੰ ਨਾ ਇੱਥੋਂ ਜ਼ਿਆਦਾ ਦਰਦ ਹੁੰਦੀ ਹੈ ਤੇ ਕੁਝ ਖਾਂਦੀ ਤੋਂ ਪਚਦੀ ਨਹੀਂ, ਬਲੈਡ ਉਲਟੀ ਹੁੰਦਾ ਵਾ।
ਇਹਦੇ ਵਿੱਚ ਹੀ ਚੰਗੀ ਭਲੀ ਹੈ ਇਹ ਤਾਂ।
ਹੈਂ?
ਇਹ ਤੇ ਚੰਗੀ ਭਲੀ ਆ।
ਇਹ ਪਾਣੀ ਤੇ ਗੁਜ਼ਾਰਾ ਕਰਨ ਡਈ, ਕਿੰਨੇ ਦਿਨ ਹੋ ਗਏ।
ਤੇਰਾ ਭਲਾ ਜੀ।
ਇਹਨੂੰ ਖਿਚੜੀ ਖਵਾ ਦਈਏ ਤੇ ਖਿਚੜੀ ਬਾਹਰ ਨਿਕਲ ਜਾਂਦੀ ਵਿਚਾਰੀ ਦੀ।
ਪਾਣੀ ਪੀ ਪੀ ਕਰੰਦੀ ਵੀਰ, 3 ਮਹੀਨਾ ਸੇ ਕੁਛ ਨਹੀਂ ਖਾਂਦੀ ਪੀਂਦੀ, 3 ਮਹੀਨਾ ਸੇ ਕੁਛ ਨਹੀਂ ਖਾਂਦੀ ਪੀਂਦੀ।
ਕਿੰਨੇ ਦਿਨ ਹੋ ਗਏ ਰੱਬ ਆਸਰੇ ਪਾਣੀ ਤੇ ਤੁਰੀ ਫਿਰਦੀ।
ਤੁਹਾਡਾ ਭਲਾ ਜੀ।
ਇਹਨੂੰ ਮੈਂ ਬਾਬਾ ਬੁੱਢਾ ਸਾਹਿਬ ਹਸਪੀਟਲ ਭੇਜਿਆ ਸੀ, ਉਹਨਾਂ ਨੇ ਕਹਿਤਾ ਪਿੰਗਲਵਾੜੇ ਭੇਜ ਦਿੰਦੇ ਆ ਭਗਤ ਪੂਰਨ ਸਿੰਘ ਦੇ।
ਭਾਜੀ ਇਹਨੂੰ
ਹਾਂਜੀ।
ਉੱਥੇ ਅੱਜ ਛੱਡਣ ਗਏ, ਉਹਨਾਂ ਨੇ ਵੀ ਇਹਦੀ ਇਨਕੁਆਰੀ ਹੋ ਗਈ, ਉਹ ਹੋਊਗਾ, ਆਹ ਹੋਊਗਾ।
ਅੱਛਾ ਜੀ।
ਉਹਨਾਂ ਮੋੜਤਾ ਵਾਪਸ, ਉਹਨਾਂ ਰੱਖਿਆ ਨਹੀਂ।
ਉਹਨਾਂ ਰੱਖਿਆ ਹੀ ਨਹੀਂ।
ਉਦੋਂ ਦੀ ਗੱਲ ਜੇ ਜਿੱਦਣ ਤੁਹਾਨੂੰ ਮੈਂ ਕਾਲ ਕੀਤੀ।
ਅੱਛਾ ਜੀ।
ਅੱਜ ਤੋਂ 5-6 ਦਿਨ ਪਹਿਲਾਂ ਦੀ ਗੱਲ।
ਫਿਰ 5-6 ਦਿਨ ਹੋ ਗਏ ਪਿੰਗਲਵਾੜੇ ਦੇ ਚੱਕਰ ਕੱਟਣ ਡਿਆ ਵੀ ਇਹਨੂੰ ਪਿੰਗਲਵਾੜੇ ਕਰਾ ਦਈਏ। ਅਸੀਂ ਇੱਕ ਛੋਟੀ ਜਿਹੀ ਸਾਡੀ ਸੰਸਥਾ ਹੈਗੀ ਬਾਬਾ ਬੁੱਢਾ ਸੁਸਾਇਟੀ, ਅਸੀਂ ਕਿਹਾ ਚਲ 20-25 ਹਜ਼ਾਰ ਲਾ ਕੇ ਇਲਾਜ ਕਰਾ ਦਿੰਦੇ ਹਾਂ, ਪਰ ਇਲਾਜ ਇਹਦਾ ਮਹਿੰਗਾ, ਕਹਿੰਦੇ ਵੀ
ਸਾਨੂੰ ਭਾਜੀ ਕਿੱਥੋਂ ਰੱਖਦੇ, ਅਸੀਂ ਉੱਥੇ ਰਹਿ ਜਾਣਾ ਵਾ, ਅਸੀਂ ਨਹੀਂ ਰਹਿਣਾ ਵਾ। ਸਾਨੂੰ ਜਿੱਥੇ ਰੱਖਣਾ ਵਾ ਉੱਥੇ ਰਹਿ ਜਾਣਾ ਵਾ, ਅਸੀਂ ਆਪ ਨਹੀਂ ਆਉਣਾ ਵਾ।
ਜ਼ਿੰਮੇਵਾਰੀ ਮਗਰ ਵੀ ਜਾਣ ਵਾਲਾ ਕੋਈ ਚਾਹੀਦਾ, ਕੋਈ ਪਿੱਛੇ ਸੰਭਾਲਣਾ ਚਾਹੀਦਾ ਨਾਲ ਵੀ।
ਸੰਭਾਲਣ ਵਾਲਾ ਚਾਹੀਦਾ ਕਿ ਕੇਅਰ ਟੇਕਰ ਚਾਹੀਦਾ।
ਬਲੱਡ ਵੀ ਉਹਨੇ ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਬਲੱਡ ਦੇ ਲੈ ਦਿੰਦੇ ਆ, ਤੁਹਾਨੂੰ ਦੱਸ ਦਿੰਦੇ ਆ, ਪਰ ਬਲੱਡ ਲੈਣ ਕੌਣ ਜਾਂਦਾ ਸਾਰੇ।
ਆਹ ਇਹ ਤਾਂ ਗੱਲ ਹੈਗੀ। ਤੇ ਇੱਕ ਬਾਂਹ ਨੂੰ ਕੀ ਗੱਲ ਹੋਈ ਭੈਣੇ?
ਇਹ ਮੈਂ ਬੱਤੀ ਲੱਗ ਗਿਆ, ਇਹ ਮੈਂ ਬੱਤੀ ਲੱਗ ਗਿਆ।
ਹੈਂ? ਕਦੋਂ ਕੁ?
ਛੋਟੇ ਕੋ ਮੈਂ।
ਛੋਟੇ ਹੁੰਦੇ ਕੋ?
ਹਾਂਜੀ।
ਕੰਮ ਹੀ ਬੜੀ ਭਾਜੀ, ਕਹਿੰਦੇ ਤਿੰਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਰਹੀ ਆ, ਤੇ ਉਹ ਇਹਦੀ ਸਿਫਤ ਕਰਦੇ ਵੀ ਇਮਾਨਦਾਰ ਬਹੁਤ ਆ।
ਅੱਛਾ।
ਕੋਈ ਇੱਥੇ ਨਹੀਂ ਇਹਨੂੰ ਘਰ ਰੱਖਦੇ ਆ, ਇਹਦਾ ਉਹ ਸ਼ਰਾਬੀ ਲੜਦਾ ਤਾਂ ਨਹੀਂ ਅੱਜ ਉਹਨਾਂ ਘਰ ਰੱਖਿਆ, ਨਹੀਂ ਤੇ ਉਹ ਇਹਨੂੰ ਵਿਚਾਰੀ ਇੱਕ ਆਂਟੀ ਹੈਗੀ, ਇਹਨੂੰ ਆਪਣੇ ਘਰ ਸਵਾਉਂਦੀ ਆ, ਇਹਦਾ ਸਿਰ ਵਾਹੁੰਦੀ ਆ, ਇਹਨੂੰ ਮਾਲਸ਼ ਕਰਕੇ ਦਿੰਦੀ ਕਈ ਵਾਰੀ ਇਹ ਠੀਕ ਹੋ ਜੇ, ਪਰ ਇਹਦੀ ਫਾਇਦਾ ਕੋਈ ਨਹੀਂ, ਕਹਿੰਦੀ ਮਰ ਜੂਗੀ ਮੈਂ ਘਰ ਆ ਕੇ ਕਰੂੰਗੀ।
अच्छा, खाना कब का खाया?
2-3 महीना हो गई कुछ खानदा नहीं, पानी पी का नहीं तो कहीं जूस पी का, वो जूस उल्टी आ जाता। वो आंटी 2 दिन से रखा तो खिचड़ी बना के दिता हुआ तो तुरंत उल्टी आ गई, पचदी कुछ नहीं, पानी पी पी का, पानी पी पी का गुजारा कर दी, कुछ नहीं।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਆ ਗਏ ਦੋ ਚਾਰ।
ਕੋਈ ਗੱਲ ਨਹੀਂ।
ਪ੍ਰਿੰਸ ਇੱਧਰ ਜੇ ਹੋ ਜਾ, ਕੋਈ ਗੱਡੀਆਂ ਗੁੱਡੀਆਂ ਤੋਂ ਧਿਆਨ ਰੱਖੀ।
ਕੁਛ ਨਹੀਂ ਪਚਦੀ। ਤੈਂ ਪਾਜੀ ਕੇ ਪਾਜੀ ਨੂੰ ਕਤੋਂ ਅੱਛੀ ਜਗ੍ਹਾ ਰਖਾ ਦੇ, ਅਸੀਂ ਉੱਥੋਂ ਰਹਿ ਜਾਣਾ ਵਾ, ਅਸੀਂ ਇੱਥੇ ਨਹੀਂ ਰਹਿਣਾ ਵਾ।
ਕੱਲੀ ਭੈਣੇ ਤੈਨੂੰ ਵਧੀਆ ਜਗ੍ਹਾ ਤੇ ਕੋਈ ਨੀ ਮੈਂ ਛੱਡ ਆਊਂਗਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਤੇ ਵਿਚਾਰੀ ਇਦਾਂ ਹੀ ਹੈ ਨਾ, ਟੈਂਕੀ 'ਚ ਰਹਿਣ ਦੀ, ਅੱਜ ਕੱਲ ਸਮਾਂ ਵੀ ਨਹੀਂ ਚੰਗਾ ਹੈਗਾ।
एक एक का बटोर के रखी सब सामान, बुआ का तोड़ के ले गई चोर।
कौन कौन बुआ तोड़ के लेगी?
चोर।
तेरा सामान? क्या सामान लेगी?
हाँ जी। सिलेंडर ले गई।
अच्छा, कहाँ पे रखा था?
हाँ, यहाँ पर रखा है, दीदी से यहीं लिया हुआ। तो यहीं रोटी बनाਉਂਦੀ तो यहीं चल गए गुरुद्वारे रोटी खान। वो दिन उन्हें बड़े जोर बुखार आ गए ते क्या रोटी नहीं लाया।
हाँ जी। नहीं, जिनके घर तू काम करती थी उनको नहीं बोला कि मेरी मदद करो, मेरा इलाज करा दो?
हाँ जी। ਉਹ ਕਿੱਥੋਂ ਕਰੇਗਾ? ਉਹ ਨਹੀਂ ਕਰ ਸਕਦੇ।
हाँ। नहीं, कहा था कि नहीं? ਕਿਹਾ ਹੀ ਨਹੀਂ ਉਹਨਾਂ ਨੂੰ?
ਕਿਹਾ ਵਾ ਤਾਂ ਉਹ ਕਹਿੰਦੇ ਅਸੀਂ ਇਹ ਇੰਨਾ ਪੈਸੇ ਕਿੱਥੋਂ ਲਾਉਣਾ ਵਾ, ਇੰਨਾ ਇਲਾਜ ਕਿੱਥੋਂ ਕਰਾਉਣਾ ਵਾ ਅਸੀਂ। ਤੇ 2 ਦਿਨ ਰੱਖਾ ਵਾ ਤਾਂ ਅੱਜ ਰਕਸ਼ਾ ਪ੍ਰਭਾਕਰ ਤੋਂ ਪਾਜੀ ਕੀ ਦੁਕਾਨ ਤੇ ਛੱਡ ਆਇਆ ਕਿ ਨਹੀਂ ਮੈਂ ਰੱਖਣਾ,
ਮੈਂ ਸਵੇਰ ਦੀ ਭੇਜ ਕੇ ਆਪਣੇ ਮਾਸੀ ਦੇ ਮੁੰਡੇ ਨਾਲ ਭੇਜ ਕੇ ਤੇ ਇਹਨੂੰ ਪਿੰਗਲਵਾੜੇ ਭੇਜਿਆ ਪਹਿਲਾਂ।
ਅੱਛਾ।
ਉੱਥੋਂ ਫਿਰ ਵਾਪਸ ਆ ਗਏ ਸ਼ਾਮੀਂ, ਉਹਨਾਂ ਮੋੜਤਾ।
ਆ ਉਹ ਪਿੰਗਲਵਾੜੇ ਵਾਲੇ ਸਿਰਫ ਲਵਾਰਸ ਨੂੰ ਰੱਖਦੇ ਆ।
ਹਾਂ ਹਾਂ।
ਠੀਕ ਹੈ, ਜਿਹਦਾ ਕੋਈ ਹੈਗਾ ਨਹੀਂ ਆ। ਹਾਂਜੀ ਹਾਂਜੀ। ਤੇ ਜਾਂ ਜਿਹੜਾ ਡਿਸਟਰਬ ਹੋਇਆ ਹੋਵੇ, ਜਿਵੇਂ ਚੰਗੀ ਭਲੀ ਇਦਾਂ ਉਹ ਨਹੀਂ ਰੱਖਦੇ ਇਦਾਂ।
ਇਹ ਤੇ ਜੇ ਠੀਕ ਹੋ ਜਾਵੇ, ਬੜੀ ਸੇਵਾਦਾਰ ਨੇ ਬੜੀ।
ਹਾਂਜੀ, ਬੜਾ ਵਧੀਆ ਉਹ ਚੰਗੀ ਆ ਉਹ ਵਿਚਾਰੀ। ਇਹਨੂੰ ਹਸਪੀਟਲ ਦਿਖਾਇਆ ਜਾਵੇ ਨਾ, ਹਸਪੀਟਲ ਮਤਲਬ ਕਿ ਜਿਵੇਂ ਫਰੀਦਕੋਟ ਹਸਪੀਟਲ ਬਹੁਤ ਬੈਸਟ ਆ।
ਪੱਟਾਂ ਦੀਆਂ ਹੈਗੀਆਂ। ਸਰਪੰਚ ਕੋਲ ਖਾਇਆ ਸੀ ਸਵੇਰੇ।
ਕੋਈ ਗੱਲ ਨਹੀਂ ਵੀਰ ਜੀ, ਲੈ ਜਾਂਦੇ ਇਹਨੂੰ ਭੈਣ ਨੂੰ। ਠੀਕ ਹੈ ਜੀ। ਮੇਰੀ ਵੀ ਇਹ ਨਾ, ਮੇਰੀ ਵੀ ਮਜਬੂਰੀ ਹੈ ਕਿ ਆਪਣਾ ਜਿਹੜਾ ਆਸ਼ਰਮ ਆ ਨਾ, ਉਹ ਵੀਰਾਂ ਵਾਲਾ ਵਾ।
ਠੀਕ ਹੈ।
ਪਰ ਮੈਂ ਜੇ ਕੋਈ ਭੈਣ ਦਾ ਬਾਰੇ ਮੈਨੂੰ ਫੋਨ ਲਾਵੇ ਤਾਂ ਮੈਂ ਆ ਜਾਣਾ ਹੁੰਨਾ। ਵੀਰ ਜੀ ਹੁਣਾਂ ਨੇ ਮੈਨੂੰ ਕਿਹਾ ਸੀਗਾ ਕਿ ਵੀਰੇ ਇਦਾਂ ਕੋਈ ਭੈਣ ਤੁਰੀ ਫਿਰਦੀ ਆ, ਪਰ ਮੈਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੀਰੇ ਤੁਰੀ ਫਿਰਦੀ ਹੈ ਨਾ, ਮੈਂ ਲੈਣ ਆ ਜਾ, ਮੈਨੂੰ ਉੱਥੋਂ ਲੱਭੇ ਹੀ ਨਾ। ਤੁਸੀਂ ਜਦੋਂ ਕਿ ਹਨਾ ਤੁਹਾਡੇ ਧਿਆਨ 'ਚ ਜਦੋਂ ਵੀ ਆਈ ਨਾ, ਤੁਸੀਂ ਮੈਨੂੰ ਫੋਨ ਲਾ ਦਿਓ, ਮੈਂ ਆਣ ਕੇ ਲੈ ਜਾਊਂਗਾ। ਤੇ ਅੱਜ ਵੀਰ ਜੀ ਕਹਿੰਦੇ ਕਿ ਵੀਰ ਜੀ ਹਾਂ ਉੱਥੇ ਤੁਰੀ ਫਿਰਦੀ ਆ। ਮੈਂ ਕਿਹਾ ਤੁਸੀਂ ਧਿਆਨ ਰੱਖੋ, ਮੈਂ 2 ਘੰਟੇ ਦਾ, ਮੈਂ ਕਿਹਾ ਮੈਨੂੰ ਟਾਈਮ ਦੇ ਦਿਓ, ਮੈਂ 2 ਘੰਟੇ ਤੇ ਆ ਜਾਣਾ।
ਕਿਹੜੀ ਜਗ੍ਹਾ ਆਸ਼ਰਮ ਤੁਹਾਡਾ, ਮਰਾਣੇ?
ਮਰਾਣੇ ਆਸ਼ਰਮ ਆ ਜੀ।
ਨੰਬਰ ਨੋਟ ਕਰ।
ਹਾਂਜੀ, ਮਰਾਣੇ ਅਨਾਥ ਆਸ਼ਰਮ ਹੈਗਾ ਆਪਣਾ।
ਮਰਾਣੇ ਆ ਹਰੀਕੇ
ਹਰੀਕੇ ਲੱਗ ਗਿਆ ਜੀ। ਇੱਥੋਂ ਤੁਹਾਡੇ ਮੈਂ ਬਾਬਾ ਤਿੰਨ ਚਾਰ ਪੇਸ਼ੈਂਟ ਖੜੇ ਇੱਥੋਂ ਬਾਹਰ ਚੋਂ ਹੀ ਖੜੇ। ਕਿਉਂਕਿ ਇਹ ਜੇ ਮੇਰੀ ਧੀ ਦੀ ਇੱਜ਼ਤ ਆ ਤੇ ਇਹਦੀ ਵੀ ਇੱਜ਼ਤ ਆ।
ਬਿਲਕੁਲ ਸਹੀ।
ਸਹੀ ਗੱਲ ਆ, ਸਿੱਧੀ ਗੱਲ ਮੈਂ ਤੁਹਾਨੂੰ ਦੱਸਦਾ ਹਨਾ। ਮੈਂ ਆਖਦਾ ਕਿ ਇਹਨੂੰ ਮੈਂ ਸੇਫ ਜਗ੍ਹਾ ਤੇ ਮੈਨੂੰ ਰੱਖਣਾ ਪਊਗਾ, ਆਪਣੇ ਜਾਂ ਘਰ ਰੱਖਣਾ ਪਊਗਾ ਜਾਂ ਉੱਥੇ ਰੱਖਣਾ ਪਊ ਜਿੱਥੇ ਇਹ ਸੇਫ ਆ। ਉਹ ਆਪਣਾ ਵੀਰਾਂ ਵਾਲਾ ਆਸ਼ਰਮ ਆ, ਉੱਦਾਂ ਭਾਵੇਂ ਉੱਥੇ ਸੇਫ ਵੀ ਹੋਵੇ ਪਰ ਉੱਥੇ ਕੁੜੀ ਚੜੀ ਨੂੰ ਮੈਂ ਨਹੀਂ ਰੱਖ ਸਕਦਾ।
ਹਨਾ। ਇਹਦੀ ਸਾਨੂੰ ਵੀ ਹੈਲਪ ਦੀ ਲੋੜ ਹੋ ਗਈ, ਅਸੀਂ ਵੀ ਤੁਹਾਡੇ ਨਾਲ।
ਹਾਂ। ਤੇ ਇਹਨੂੰ ਮੈਂ ਫਰੀਦਕੋਟ ਦਿਖਾਊਂਗਾ, ਮੈਂ ਰੱਖ ਉਹਨਾਂ ਦੇ ਕੋਲ ਦਊਂਗਾ, ਅਨਾਥ ਆਸ਼ਰਮ ਜਵੰਦੇ ਵਾਲਿਆਂ ਕੋਲ, ਵੀਰਾਂ ਕੋਲ। ਬਹੁਤ ਵਧੀਆ ਸੇਵਾ ਕਰਦੇ ਆ, ਬਹੁਤ ਹੀ ਜ਼ਿਆਦਾ ਵਧੀਆ। ਠੀਕ ਹੈ ਜੀ, ਅਨਾਥ ਆਸ਼ਰਮ ਆ ਜਵੰਦਾ ਕਲਾਂ।
ਜਵੰਦਾ ਕਲਾਂ।
ਹਾਂ, ਹੁਣ ਮੈਂ ਇਹਨੂੰ ਲੈ ਕੇ ਜਾਊਂਗਾ, ਜੇ ਹੁਣ ਨਾ ਮੈਂ ਲੈ ਕੇ ਗਿਆ ਉੱਥੇ ਤੇ ਸਵੇਰੇ ਲੈ ਕੇ ਜਾਊਂਗਾ, ਰਾਤ ਦੀ ਰਾਤ ਮੈਨੂੰ ਘਰ ਰੱਖ ਲੂੰ ਆਪਣੇ, ਸਵੇਰੇ ਉੱਥੇ ਰੱਖ ਦੂੰਗਾ, ਸ਼ੈਲਟਰ ਉਹ ਦੇ ਦੇਣਗੇ, ਇਲਾਜ ਮੈਂ ਕਰਾ ਲੂੰਗਾ। ਠੀਕ ਹੈ ਜੀ, ਹਨਾ, ਇੱਕ ਵਾਰੀ ਇਹਨੂੰ ਵਿਖਾਊਂਗਾ ਵੀ ਕੀ ਹਿਸਾਬ ਕਿਤਾਬ ਇਹਦਾ।
ਇਲਾਜ ਹੋ ਜਿਹੜਾ।
ਜੇ ਤੇ ਉਦਾਂ ਓਪੀਡੀ ਵਾਲਾ ਇਲਾਜ ਹੋਇਆ ਫਿਰ ਤੇ ਸਾਨੂੰ ਕੋਈ ਦਿੱਕਤ ਨਹੀਂ ਹੈ, ਜੇ ਦਾਖਲ ਹੋਣ ਵਾਲਾ ਇਲਾਜ ਹੋਇਆ ਫਿਰ ਥੋੜੇ ਸਾਨੂੰ ਅਟੈਂਡੈਂਟ ਅਟੂੰਡੈਂਟ ਕੋਈ ਲੱਭ ਲਾਂਗੇ, ਚਲੋ ਵੇਖਦੇ ਹਾਂ ਕੀ ਬਣਦਾ।
ਠੀਕ ਹੈ।
ਆ ਵਾ, ਚੱਲੀਏ ਭੈਣੇ, ਜਾਣਾ ਮੇਰੇ ਨਾਲ? ਹਾਂ, ਚਲੋ ਧੰਨਵਾਦ। ਕੋਈ ਆ ਕੀ ਇਹਦੇ ਵਿੱਚ ਕੀ ਆ? ਕੋਈ ਨਸ਼ੇ ਨੁਸ਼ੇ ਵਾਲੀ ਕੋਈ ਚੀਜ਼ ਤਾਂ ਨਹੀਂ ਹੈਗੀ? ਕੋਈ ਹੋਰ ਬੀੜੇ ਬੂੜੇ ਜਿਹੇ ਨਿਕਲ ਆਉਂਦਾ ਹੁੰਦਾ ਨਾ ਇਹਨਾਂ ਦੇ।
मैं नशा कुछ नहीं करती।
ਹੈਂ?
ये नशा नहीं करती को।
ਅੱਛਾ।
कभी नहीं कोई नशा करती।
ਵੇਖ ਲਾ, ਔਖੇ ਟਾਈਮ ਵੇਖ ਲਾ ਕੋਈ ਕੰਮ ਨਹੀਂ ਆਉਂਦਾ।
ਨਹੀਂ, ਅਸੀਂ ਨਸ਼ਾ ਕਰਦੇ ਨਹੀਂ, ਤੂੰ ਕਿਉਂ ਸੇ ਪੁੱਛ ਸਕਦੀ?
ਨਹੀਂ, ਮੈਂ ਉਹਦੀ ਗੱਲ ਨਹੀਂ ਮੈਂ ਕਰਦਾ।
ਇਮਾਨਦਾਰ ਵੀ ਬੜੀ ਭਾਜੀ ਇਹ।
ਨਹੀਂ, ਕੋਈ ਗੱਲ ਨਹੀਂ, ਵਧੀਆ ਭੈਣ ਹੈ ਨਾ।
ਕਰਦੀ ਦੱਸਦੇ ਬੜੀ ਇਮਾਨਦਾਰ ਆ।
ਅਸੀਂ ਭਾਜੀ ਇਹਨੂੰ केकरो से मांग के 1 रुपया खा लेना हो तो सोना ढेरी रहेगा ना तो ही छू नहीं सकती।
ਮੈਂ ਨਾਲ ਦੀ ਟੀਮ ਨਾਲ ਗੱਲ ਕਰੂੰ ਜੇ ਆਪਾਂ ਆਪਣੇ ਕੋਲ ਹਨਾ ਰੱਖ ਲਈਏ, ਪਰ ਰਾਤ ਨੂੰ ਦਾ ਔਖਾ ਹੋਣਾ ਇਹਦਾ, ਦਿਨੇ ਤੇ ਕੀ ਨਾ, ਰਾਤ ਦਾ ਔਖਾ ਹੋਣਾ ਹਨਾ। ਹੋਰ ਬਾਬੇ ਕੀ ਹਾਲ ਆ? ਕੀ ਲੱਗਦੀ ਤੁਹਾਡੀ ਇਹ? ਕੀ ਲੱਗਦੀ ਤੁਹਾਡੀ?
ਗਰੀਬ ਮੈਂ ਤੇ ਮਾਤੜ ਬੰਦਾ ਜਿਹੜਾ ਖਾਣਾ ਹੋਇਆ ਵਿਚਾਰਾ।
ਨਹੀਂ, ਆਪਾਂ ਤੁਹਾਨੂੰ ਮਾੜਾ ਚੰਗਾ ਥੋੜੀ ਕੁਝ ਕਿਹਾ। ਮੈਂ ਲੱਗਦੀ ਕੀ ਆ ਤੁਹਾਡੀ?
ਇਹ ਆਪਣੀ ਬਾਬਾ ਜੀ ਜਿਵੇਂ ਸਰਦੀ ਆ ਵਿਚਾਰੀ ਗਰੀਬਣੀ।
ਅੱਛਾ, ਤੇ ਕਿੱਦਾਂ ਇਹਨਾਂ ਦਾ ਵੀਰ ਸਰਦਾ? ਮੰਨ ਲਓ ਜਿਵੇਂ ਇਹ ਵੀ ਬਿਮਾਰ ਵਾ, ਚਲੋ ਇੱਕ ਦੂਜੇ ਦਾ ਸਹਾਰਾ ਹੀ ਬਣੇ ਹਨਾ, ਜਿੱਦਾਂ ਮਰਜ਼ੀ ਆ ਹਨਾ, ਉਹਨੂੰ ਦਿਸਦਾ ਨਹੀਂ ਆ, ਇਹ ਵਿਚਾਰੀ ਦਾ ਇੱਕ ਹੱਥ ਨਹੀਂ ਹੈਗਾ ਜਾਂ ਹੁਣ ਬਿਮਾਰ ਵਾ, ਤੇ ਫਿਰ ਕਿੱਦਾਂ ਰੋਟੀ ਪਾਣੀ ਕਿੱਦਾਂ ਚੱਲਦਾ ਫਿਰ ਇਹਨਾਂ ਦਾ?
ਇਹ ਮੰਗ ਕੇ ਗੁਜ਼ਾਰਾ ਕਰਦਾ।
ਇਹ ਦੁਕਾਨਾਂ ਦੁਕਾਨਾਂ ਚ ਮੰਗਦਾ।
ਅੱਛਾ, ਮੰਗਦਾ ਮੁੰਗਦਾ ਵਾ, ਠੀਕ ਆ। ਹਾਂ, ਹਨਾ, ਇਹਦੀ ਤੇ ਵਿਚਾਰੀ ਦੀ ਮਜਬੂਰੀ ਆ, ਅੱਜ ਕੱਲ੍ਹ ਚੰਗੇ ਭਲੇ ਮੰਗੀ ਜਾਂਦੇ, ਇਹਦੀ ਤੇ ਚੱਲ ਮਜਬੂਰੀ ਮੰਨਦਾ ਮੈਂ।
ਮੰਗ ਕੇ ਲਿਆ ਕੇ ਰੋਟੀ ਰਾਟੀ ਇਹ ਪਕਾ ਦਿੰਦੀ ਨਹੀਂ।
ਅੱਛਾ, ਰੋਟੀ ਪਾਣੀ ਇਹ ਪਕਾ ਦਿੰਦੀ ਆ। ਹੁਣ ਉਹਦਾ ਵੀ ਬੜਾ ਔਖਾ ਹੋ ਜਾਣਾ ਵਾ, ਮੰਨ ਲਾ ਇਹਨੂੰ ਮੈਂ ਜੇ ਲੈ ਵੀ ਜਾਂਦਾ ਵਾ ਹਨਾ।
ਇਹਦੇ ਹੈਗੇ ਆ ਭਰਾ, ਭੈਣ ਭਰਾ ਹੈਗੇ ਇਹਦੇ।
ਖਾ ਲੈਂਦਾ ਕਈ ਵਾਰੀ ਤਾਂ। ਇਹਦੇ ਹੈਗੇ ਰਿਸ਼ਤੇਦਾਰ।
ਅੱਛਾ,
ਇਹਦੇ ਭੈਣ ਭਰਾ ਹੈਗੇ ਆ।
ਪਰ ਘਰੋਂ ਹੀ ਕੱਢਿਆ ਕੇ ਵਿਚਾਰੇ ਨੂੰ, ਇੱਥੇ ਵਿਚਾਰਾ ਰਹਿੰਦਾ।
ਨਹੀਂ। ਚਲੋ ਧੰਨਵਾਦ ਤੁਹਾਡਾ ਵੀਰ, ਤੁਸੀਂ ਵੀ ਹਨਾ ਹਿੰਮਤ ਮਾਰੀ, ਨਹੀਂ ਤੇ ਝਬਾਲ ਕਿਤੇ ਨਿੱਕਾ ਜਿਹਾ ਥੋੜੀ ਆ, ਬਹੁਤ ਤਗੜਾ, ਕਿਤੇ ਕਿੰਨਿਆਂ ਨੂੰ ਦਿਖੀ ਹੋਊਗੀ। ਤੇ ਚਲੋ ਤੁਹਾਡਾ ਧੰਨਵਾਦ ਭਰਾਵਾਂ ਦਾ। ਜੇ ਹੋ ਸਕਦਾ ਮੈਂ ਹੁਣ ਹੀ ਇਹਨੂੰ ਲੈ ਕੇ ਜਾਵਾਂ ਕਿਤੇ।
ਫਰੀਦਕੋਟ ਲੈ ਜਾ।
ਇਹਦੀ ਮਿਸੇਜ ਆ ਉੱਥੇ ਹਸਪੀਟਲ 'ਚ, ਨਾਈਟ ਡਿਊਟੀ ਉਹਦੀ।
ਅੱਛਾ ਅੱਛਾ,
ਚਲਾ ਮੇਰੀ ਭੈਣ, ਉੱਠ ਭੈਣ, ਵਾਹਿਗੁਰੂ, ਉੱਠ ਪਾ, ਆ ਜਾ ਆ ਜਾ, ਗੱਡੀ 'ਚ ਆਏ ਨਾਲ।
ਚੰਗਾ ਭਗਤਾ,
ਚਲੋ ਧੰਨਵਾਦ ਵੀਰ ਬਹੁਤ ਬਹੁਤ, ਮੈਨੂੰ ਲੈ ਕੇ ਜਾਵਾਂ ਵਿਚਾਰੀ ਨੂੰ ਹਨਾ।
ਤੁਹਾਡੀ ਮਿਹਰਬਾਨੀ ਭਾਜੀ।
ਨਹੀਂ ਨਹੀਂ, ਚੰਗਾ ਜੀ।
ਇਹ ਮੁੰਡੇ ਨੇ ਬਹੁਤ ਉਪਰਾਲਾ ਕੀਤਾ ਜੀ, ਇਹਨੇ ਮਗਰ ਜਾ ਕੇ ਇਹਨੇ ਬੜੇ ਫੋਨ, ਅੱਜ ਮੈਨੂੰ ਬੜੇ ਫੋਨ ਕੀਤੇ ਕਿ ਇੱਥੇ ਆਓ।
ਨਹੀਂ, ਵਿਚਾਰੀ ਨੇ ਮੈਨੂੰ ਬੜੇ ਦਿਨ ਹੋ ਗਏ ਮੈਨੂੰ ਫੋਨ ਲਾਉਂਦੇ ਨੂੰ। ਹਾਂਜੀ, ਨਹੀਂ ਚਲੋ ਧੰਨਵਾਦ ਤੁਹਾਡਾ। ਅੱਗੇ ਵੀਰ ਮੈਨੂੰ ਫੋਨ ਲਾਉਂਦਾ ਰਹਿੰਦਾ ਹੁੰਦਾ। ਚਲੋ ਧੰਨਵਾਦ ਸਾਰੇ ਭਰਾਵਾਂ ਦਾ ਵੀਰ, ਗਲਤੀ ਸ਼ਲਤੀ ਮਾਫ ਕਰਿਓ ਹਨਾ, ਖਲੋਤਾ ਨਹੀਂ ਜਾਂਦਾ। ਹੋਰ ਠੀਕ ਠਾਕ ਵਾਹਿਗੁਰੂ ਜੀ? ਆ ਜਾ ਮੇਰੀ ਭੈਣ, ਆ ਜਾ, ਬੈਠ,
ਚਲਾ ਬੈ ਚੱਲਿਆ ਵੀ ਨਹੀਂ ਜਾਂਦਾ ਯਾਰ ਇੱਥੇ। ਇਹਨੂੰ ਲੈ ਜਾਈਏ ਸਿੱਧਾ ਹਸਪੀਟਲ ਹੀ ਲੈ ਜਾਈਏ।
ਲੈ ਕੇ ਚੱਲਦੇ ਆ।
ਭੈਣਾ ਚੁੰਨੀ ਗਾਂਹ ਕਰ ਚੱਲ।
ਮੈਂ ਕੋਸ਼ਿਸ਼ ਇਹੋ ਕਰਨ ਲੱਗਾ ਕਿ ਮੈਂ ਹੁਣੇ ਇਹਨੂੰ ਲੈ ਜਾਣਾ ਸਿੱਧਾ ਫਰੀਦਕੋਟ ਹੀ ਮੈਡੀਕਲ ਹਸਪੀਟਲ ਹੀ, ਠੀਕ ਹੈ ਜੀ। ਤੇ ਕਿਉਂਕਿ ਉੱਥੇ ਇਲਾਜ ਵੀ ਬਹੁਤ ਵਧੀਆ, ਬਹੁਤ ਬੈਸਟ ਇਲਾਜ ਵਾ ਤੇ ਹੈਗਾ ਵੀ ਸਸਤਾ ਵਾ।
ਠੀਕ ਠੀਕ
ਤੇ ਜੇਕਰ ਤੁਸੀਂ ਸਰਪੰਚ ਦੀ ਮੋਹਰ ਲਵਾਈ ਹੈ, ਮੈਂ ਕੋਸ਼ਿਸ਼ ਕਰੂੰ ਹੋ ਸਕਦਾ ਪੂਰ ਫ੍ਰੀ ਹੋ ਜੇ।
ਹੈਗੀ ਹੈ ਜੀ।
ਹਾਂਜੀ, ਚਲੋ ਤੁਹਾਡਾ ਧੰਨਵਾਦ। ਮੈਂ ਸਮਾਂ ਨਹੀਂ ਲੈਂਦਾ ਹਨਾ ਬਹੁਤਾ, ਤੰਗੀ ਜਾ ਵਿਚਾਰੀ।
ਠੀਕ ਠੀਕ।
ਚੱਲ ਆ ਜਾ ਪ੍ਰਿੰਸ, ਆ ਜਾ।
मोबाइल है रिपोर्ट रिपोर्ट में मोबाइल है।
ਹਾਂ, ਹਾਂਜੀ, ਕਹਿੰਦੀ ਕਿੱਥੋਂ?
ਰਿਪੋਰਟ ਮੰਗਵਾਉਣੀ ਆ।
मोबाइल है।
ਤੇਰਾ ਮੋਬਾਈਲ ਕਿੱਥੇ ਆ?
वही रिपोर्ट में।
ਰਿਪੋਰਟਾਂ ਮੈਂ ਮੋਬਾਈਲ
हाँ, रिपोर्ट से।
ਮੋਬਾਈਲ ਕਿੱਥੇ ਆ?
वही रिपोर्ट में।
ਉਹ ਰਿਪੋਰਟ ਕਿੱਥੇ ਆ?
वही रखी।
ਇੱਕ ਮਿੰਟ, ਇੱਕ ਮਿੰਟ, ਕਿੱਥੇ ਰਿਪੋਰਟ ਆ?
ਆਵੇ ਰਿਪੋਰਟ ਮੈਨੂੰ ਪਤਾ
ਮੈਨੇ ਕਿੱਥੇ ਆ?
ਮੈਂ ਵੀਰ ਜੀ ਬੈਠੀ ਆ।
ਹੈਂ?
ਇਹ ਵੀਰ ਜੀ ਬੈਠੀ।
ਉੱਤੇ ਬਹਿ ਗਿਆ ਤੂੰ, ਉੱਤੇ ਬਹਿ ਗਿਆ ਤੂੰ।
ਪਿੱਛੇ ਆ।
ਇੱਕ ਮਿੰਟ ਭੈਣੇ।
ਤੇ ਬੜੀ ਤੰਗੀ ਹੈ, ਇਹ ਨਾ ਪੀ ਖਾ ਕੇ ਬੜੇ ਕੁੱਟਦੇ ਆ ਸਾਥ।
5-6 ਸਾਲ ਸੇ ਨਾ ਇਹ ਕੋਲ ਬੜੀ ਦੁਖੀ ਹੈ।
ਦੂਜਾ ਮਾਈਕ ਦੇ ਦੇਣਾ ਤੁਹਾਨੂੰ।
ਬੜੀ ਦੁਖੀ ਹੈ।
ਕੋਈ ਨਹੀਂ।
ਅੱਛਾ, ਕੁੱਟਦਾ ਮਾਰਦਾ 5-6 ਸਾਲ ਤੋਂ?
ਹਾਂਜੀ, ਤਾਂ ਹੀ ਬੜੇ ਦੁਖੀ ਹੈ ਤਾਂ।
ਕੋਈ ਨਹੀਂ ਭੈਣੇ, ਤੈਨੂੰ ਰਾਜੀ ਕਰ ਲੈਣਾ ਆਪਾਂ, ਤੈਨੂੰ ਰਾਜੀ ਕਰਕੇ ਫਿਰ ਤੂੰ ਸਾਡੇ ਕੋਲ ਹੀ ਰਹੀਂ ਹੈ ਮੇਰੀ ਭੈਣ। ਠੀਕ ਹੈ ਜੀ।
ਪਾਜੀ ਕੋ ਕਿਹਾ ਕਿ ਪਾਜੀ ਠੀਕ ਹੋ ਜਾਣਾ ਨਾ।
ਹਾਂ। ਹਾਂ ਹਾਂ, ਠੀਕ ਹੋ ਜਾਣਾ।
ਵਧੀਆ ਹੋ ਜਾਣੀ ਭੈਣ ਮੇਰੀ।
ਹੈ?
ਨਹੀਂ ਆਉਣਾ।
ਨਹੀਂ ਹੋਣਾ?
ਨਾ।
ਅੱਛਾ।
ਬੜੀ ਦੁਖੀ ਹੈ ਪਾਜੀ।
ਵਾਹਿਗੁਰੂ।
ਮਾਰ।
ਮਾਂ ਰਹਿੰਦੀ ਨਾ ਤਾਂ ਮਾਂ ਫੋਨ ਵਾਰ ਵਾਰ ਕਰ ਕਰ ਲੈ ਜਾਂਦੇ।
ਵਾਹਿਗੁਰੂ। ਭੈਣੇ, ਮਾਵਾਂ ਬਿਨਾਂ ਕੌਣ ਸਾਂਭਦਾ ਕਿਸੇ ਨੂੰ?
ਕਹਿੰਦੇ।
ਮਾਵਾਂ ਮਾਵਾਂ ਹੀ ਆ। ਚਲੋ ਧੰਨਵਾਦ ਸਾਰੇ ਵੀਰਾਂ ਦਾ, ਭਰਾਵਾਂ ਦਾ। ਅਸੀਂ ਵੀਰ ਜੀ ਅੱਜ ਝਬਾਲ ਆਏ ਸੀਗੇ ਤੇ ਭੈਣ ਬਾਰੇ ਕਿਸੇ ਨੇ ਫੋਨ ਲਾ ਕੇ ਦੱਸਿਆ ਸੀਗਾ ਵੀ ਕੋਈ ਭੈਣ ਵਾ ਠੀਕ ਨਹੀਂ ਆ ਤੇ ਹੈਗੀ ਵੀ ਕੋਈ ਠੀਕ ਆ ਵੀ ਪਰਦੇਸਣ ਆ ਵਿਚਾਰੀ। ਦੱਸਦੀ ਆ ਕਿ ਮੈਂ 5 ਸਾਲ ਹੋ ਗਏ ਇੱਥੇ ਪੰਜਾਬ ਆਈ ਨੂੰ ਤੇ ਕਿਸੇ ਨੇ ਮੇਰੀ ਨਾ ਅਗਲਿਆਂ ਨੇ ਮੈਨੂੰ ਰੱਖਿਆ ਨਾ ਪਿਛਲਿਆਂ ਨੇ ਰੱਖਿਆ ਤੇ ਬਹੁਤ ਜ਼ਿਆਦਾ ਭੈਣ ਨੂੰ ਪ੍ਰੋਬਲਮ ਆ। ਹੁਣ ਅਸੀਂ ਇਹਨੂੰ ਲੈ ਕੇ ਫਰੀਦਕੋਟ ਹਸਪੀਟਲ ਜਾਣਾ ਵਾ। ਚਲੋ ਅਰਦਾਸ ਕਰੋ ਕਿ ਭੈਣ ਨੂੰ ਰੱਬ ਤੰਦਰੁਸਤੀ ਦੇਵੇ ਤੇ ਇਸ ਟਾਈਮ ਝਬਾਲ ਆਏ ਹਾਂ ਅਸੀਂ। ਚਲੋ ਧੰਨਵਾਦ ਸਾਰੀ ਸੰਗਤ ਦਾ ਜੀ।